ਇਸ ਯੂਨੀਵਰਸ ਵਿੱਚ ਇੱਕ ਪਲੈਨਟ ਹੈ, ਸੇਮ ਟੂ ਸੇਮ ਆਪਣੇ ਅਰਥ ਵਰਗਾ। ਉੱਥੇ ਖਾਸ ਗੱਲ ਕੀ ਹੈ? ਉਸ ਦੀ ਖਾਸ ਗੱਲ ਇਹ ਹੈ ਕਿ ਉੱਥੇ ਕੋਈ ਵੀ ਇਨਸਾਨ ਨਹੀਂ ਰਹਿੰਦਾ। ਤਾਂ ਉੱਥੇ ਰਹਿੰਦਾ ਕੀ ਹੈ? ਉੱਥੇ ਰਹਿੰਦੇ ਹਨ ਬਹੁਤ ਸਾਰੇ ਰੈਟ, ਮਤਲਬ ਚੂਹੇ ਹੀ ਚੂਹੇ। ਉੱਥੇ ਜਦੋਂ ਵੀ ਕੋਈ ਰੈਟ ਪੈਦਾ ਹੁੰਦਾ ਹੈ ਤਾਂ 12 ਸਾਲ ਤੱਕ ਉਹ ਰੈਟ ਪੜ੍ਹਦਾ ਹੈ। ਉਸ ਤੋਂ ਬਾਅਦ ਉਹ ਕਾਲਜ ਜਾਂਦਾ ਹੈ ਤੇ ਆਪਣੇ 3 ਤੋਂ 5 ਸਾਲ ਤੱਕ ਦੀ ਡਿਗਰੀ ਕੰਪਲੀਟ ਕਰਦਾ ਹੈ। ਉੱਥੇ ਉਸ ਰੈਟ ਨੂੰ ਜਿੰਦਾ ਰਹਿਣ ਲਈ ਇੱਕ ਚੀਜ਼ ਦੀ ਜ਼ਰੂਰਤ ਹੈ, ਉਹ ਚੀਜ਼ ਹੈ ਪੈਸਾ। ਉਸ ਨੂੰ ਜਿੰਦਾ ਰਹਿਣ ਲਈ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਆਪਣੇ 15 ਸਾਲਾਂ ਵਿੱਚ ਉਸ ਰੈਟ ਨੇ ਜੋ ਵੀ ਸਿੱਖਿਆ, ਉਸ ਨੂੰ ਬਹੁਤ ਸਾਰੀ ਡੈਰੀਵੇਸ਼ਨਾਂ ਪੜ੍ਹਾਈਆਂ ਗਈਆਂ, ਉਸ ਨੂੰ ਬਹੁਤ ਸਾਰੇ ਲਾਜ਼ ਪੜ੍ਹਾਏ ਗਏ, ਪਰ ਉਸ ਨੂੰ ਇਹ ਨਹੀਂ ਸਿਖਾਇਆ ਗਿਆ ਕਿ ਪੈਸਾ ਕਿਵੇਂ ਕਮਾਈਦਾ ਹੈ, how to earn, ਉਸ ਨੂੰ ਇਹ ਕਦੇ ਨਹੀਂ ਸਿਖਾਇਆ ਗਿਆ। ਤੇ ਜਦੋਂ ਇਹ ਰੈਟ ਆਪਣੇ ਕਾਲਜ ਤੋਂ ਬਾਹਰ ਨਿਕਲਿਆ ਤਾਂ ਇਸਨੇ ਦੇਖਿਆ ਕਿ ਬਾਕੀ ਰੈਟ ਕੀ ਕਰ ਰਹੇ ਹਨ। ਤਾਂ ਉਸ ਰੈਟ ਨੇ ਦੇਖਿਆ ਕਿ ਬਾਕੀ ਰੈਟ ਪੈਸਾ ਕਮਾਉਣ ਲਈ ਇੱਕ ਹੀ ਤਰੀਕਾ ਅਪਣਾ ਰਹੇ ਹਨ ਜਿਹੜਾ ਕਿ ਉਹਨਾਂ ਨੂੰ ਸਿਕਿਉਰ ਲੱਗ ਰਿਹਾ ਹੈ, ਉਹ ਹੈ ਗਵਰਨਮੈਂਟ ਜੌਬ। ਤੇ ਇਹ ਤਾਂ ਓਬਵੀਅਸ ਗੱਲ ਹੈ ਕਿ ਜਿਹੋ ਜਿਹਾ ਸਾਡਾ ਐਨਵਾਇਰਮੈਂਟ ਹੋਵੇਗਾ, ਅਸੀਂ ਸਾਰੇ ਉੱਦਾਂ ਦੇ ਹੀ ਬਣਾਂਗੇ। ਤੇ ਇਸ ਰੈਟ ਨੇ ਵੀ ਉਸ Rat Race ਵਿੱਚ ਹਿੱਸਾ ਲੈਣ ਦਾ ਫੈਸਲਾ ਕਰ ਲਿਆ। ਤੇ ਇਸ ਦੇ ਜੋ ਮਾਂ-ਬਾਪ ਸੀ ਤੇ ਇਸ ਦੀ ਸੁਸਾਇਟੀ ਸੀ, ਉਸਨੇ ਵੀ ਇਸ ਨੂੰ ਕਿਹਾ ਕਿ ਉਹ ਵੀ ਕਿਸੇ ਜੌਬ ਦੀ ਤਿਆਰੀ ਕਰੇ ਤੇ ਕਿਸੇ ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਕਰੇ ਤੇ ਕਿਸੇ ਗਵਰਨਮੈਂਟ ਜੌਬ ਨੂੰ ਜੁਆਇਨ ਕਰੇ। ਤੇ ਇਸ ਰੈਟ ਨੇ ਵੀ ਬਿਨਾਂ ਕੁਝ ਸੋਚੇ ਸਮਝੇ ਇਹ ਫੈਸਲਾ ਲੈ ਲਿਆ ਕਿ ਉਹ ਵੀ ਇਸ Rat Race ਵਿੱਚ ਦੌੜੇਗਾ, ਬਿਨਾਂ ਕੁਝ ਸੋਚੇ ਸਮਝੇ ਕਿ ਉਸਦੇ ਸਕਸੈਸ ਹੋਣ ਦੇ ਚਾਂਸ 1 ਤੋਂ 2% ਹਨ। ਹਾਂ, ਇਸ Rat Race ਵਿੱਚ ਲੱਖਾਂ ਹੀ ਰੈਟ ਦੌੜ ਰਹੇ ਹਨ ਤੇ ਉਸ ਵਿੱਚੋਂ 1000 2000 ਸਕਸੈਸਫੁਲ ਹੋ ਜਾਣਗੇ, ਇਹ ਠੀਕ ਹੈ, ਬਟ ਉਸਦੇ ਸਕਸੈਸਫੁਲ ਹੋਣ ਦੇ ਚਾਂਸ ਇਸ ਵਿੱਚ 1 ਤੋਂ 2% ਹਨ, ਇਹ ਇਸਨੇ ਨਹੀਂ ਸੋਚਿਆ। ਤੇ ਉਹ ਇਸ ਵਿੱਚ ਦੌੜਦਾ ਗਿਆ, ਦੌੜਦਾ ਗਿਆ, ਦੌੜਦਾ ਗਿਆ। ਪਰ ਉਹ ਰੈਟ ਕਰਦੇ ਵੀ ਕੀ, ਕਿਉਂਕਿ ਉਹਨਾਂ ਨੂੰ ਇਸ ਤੋਂ ਇਲਾਵਾ ਹੋਰ ਕੁਝ ਆਉਂਦਾ ਹੀ ਨਹੀਂ ਸੀ। ਤੇ ਇਸ ਤਰ੍ਹਾਂ ਚੱਲਦਾ ਗਿਆ। ਕੁਝ ਕੁ ਰੈਟ ਪ੍ਰਾਈਵੇਟ ਜੌਬ ਕਰਨ ਲੱਗ ਗਏ, ਕੁਝ ਕੁ 15-20 ਹਜ਼ਾਰ ਦੀ ਜੌਬ ਕਰਨ ਲੱਗ ਗਏ। ਉਹ ਸਵੇਰੇ ਜੌਬ ਤੇ ਜਾਂਦੇ ਸੀ, ਸ਼ਾਮ ਨੂੰ ਘਰ ਆ ਜਾਂਦੇ ਸੀ। ਸਵੇਰੇ ਜੌਬ ਤੇ ਜਾਂਦੇ ਸੀ, ਸ਼ਾਮ ਨੂੰ ਘਰ ਆ ਜਾਂਦੇ ਸੀ। ਤੇ ਇਸੇ ਤਰ੍ਹਾਂ ਉਹਨਾਂ ਦੀ ਉਮਰ 60 ਸਾਲ ਹੋ ਗਈ, ਉਹ ਰਿਟਾਇਰ ਹੋ ਗਏ। ਤੇ ਇਸੇ ਤਰ੍ਹਾਂ ਉਹ ਰੈਟ ਇਸ Rat Race ਵਿੱਚ ਮਾਰੇ ਗਏ। ਇੱਥੇ ਮੇਨ ਪੁਆਇੰਟ ਕੀ ਹੈ? ਮੇਨ ਪੁਆਇੰਟ ਇੱਥੇ ਇਹ ਹੈ ਕਿ ਉਹਨਾਂ ਨੂੰ ਇਸ Rat Race ਵਿੱਚ ਇਹ ਸਿਖਾਇਆ ਗਿਆ ਕਿ ਜ਼ਿੰਦਗੀ ਨੂੰ ਕੱਟਣਾ ਕਿਵੇਂ ਹੈ, ਜ਼ਿੰਦਗੀ ਨੂੰ ਸਰਵਾਈਵ ਕਿਵੇਂ ਕਰਨਾ ਹੈ, ਨਾ ਕਿ ਜ਼ਿੰਦਗੀ ਨੂੰ ਜਿਉਣਾ ਕਿਵੇਂ ਹੈ। ਮੇਰਾ ਇੱਕ ਮੈਸੇਜ ਹੈ ਜੋ ਪਲੀਜ਼ ਤੁਸੀਂ ਉਸ ਰੈਟ ਦੇ ਕੰਨ ਵਿੱਚ ਜਾ ਕੇ ਦੱਸ ਆਇਓ, ਤਾਂ ਜੋ ਉਹ ਇਸ Rat Race ਨੂੰ ਐਸਕੇਪ ਕਰ ਸਕੇ। Please escape the rat race. ਜੇਕਰ ਤੁਹਾਡੀ ਉਮਰ 18 ਤੋਂ 20 ਸਾਲ ਦੀ ਹੈ, ਇਹ ਉਹੀ ਉਮਰ ਹੈ ਜਦੋਂ ਤੁਹਾਡੇ ਕੋਲ ਪੋਟੈਂਸ਼ੀਅਲ ਹੈ ਕੁਝ ਸਿੱਖਣ ਦਾ, ਕੁਝ ਕਰਨ ਦਾ। ਆਪਣੇ ਇਸ ਏਜ ਨੂੰ, ਆਪਣੇ ਇਸ ਪੋਟੈਂਸ਼ੀਅਲ ਨੂੰ ਸਿਰਫ ਕਿਸੇ ਡਿਗਰੀ ਕਰਨ ਜਾਂ ਕਿਸੇ ਜੌਬ ਦੀ ਤਿਆਰੀ ਕਰਨ ਵਿੱਚ ਵੇਸਟ ਨਾ ਕਰੋ। ਤੁਸੀਂ ਆਪਣੇ 50 ਸਾਲ ਕਿਸੇ ਹੋਰ ਦੇ ਡ੍ਰੀਮਸ ਨੂੰ ਪੂਰਾ ਕਰਨ ਲਈ ਦੇ ਸਕਦੇ ਹੋ, ਪਰ ਕੀ ਤੁਸੀਂ 5 ਸਾਲ ਆਪਣੇ ਖੁਦ ਦੇ ਡ੍ਰੀਮਸ ਨੂੰ ਪੂਰਾ ਕਰਨ ਲਈ ਨਹੀਂ ਦੇ ਸਕਦੇ?
ਜਾਂ ਫਿਰ ਤੁਹਾਡਾ ਕੋਈ ਡ੍ਰੀਮ ਹੈ ਹੀ ਨਹੀਂ ਸੀ? ਤੁਸੀਂ 50 ਸਾਲ ਕਿਸੇ ਦੂਸਰੇ ਦੀ ਨੌਕਰੀ ਕਰਨ ਲਈ ਤਿਆਰ ਹੋ, ਪਰ ਤੁਸੀਂ 5 ਸਾਲ ਆਪਣੇ ਖੁਦ ਦੇ ਇੰਟਰਸਟ, ਆਪਣੇ ਖੁਦ ਦੇ ਬਿਜ਼ਨਸ ਆਈਡੀਆ ਤੇ ਵਰਕ ਕਰਨ ਲਈ ਤਿਆਰ ਨਹੀਂ ਹੋ। ਕੀ ਤੁਹਾਡੇ ਵਿੱਚ ਇੰਨਾ ਕੁ ਵੀ ਦਮ ਨਹੀਂ ਕਿ ਤੁਸੀਂ ਆਪਣੇ ਖੁਦ ਦੇ ਡ੍ਰੀਮਸ ਤੇ ਕੰਮ ਕਰ ਸਕੋ? ਤੁਸੀਂ ਇਸ Rat Race ਨੂੰ Escape ਕਰ ਸਕਦੇ ਹੋ। ਕਿਵੇਂ? ਇਹਨਾਂ ਪੁਆਇੰਟਸ ਨੂੰ ਧਿਆਨ ਨਾਲ ਸੁਣਿਓ। ਨੰਬਰ 1, ਤੁਸੀਂ 19-20 ਸਾਲ ਦੀ ਉਮਰ ਤੋਂ ਹੀ ਇਹ ਸਿੱਖਣਾ ਸਟਾਰਟ ਕਰ ਦੇਣਾ ਹੈ ਕਿ how to earn, ਪੈਸਾ ਕਿਵੇਂ ਕਮਾਈਦਾ ਹੈ। ਤੁਸੀਂ ਆਪਣੇ 19-20 ਸਾਲ ਤੋਂ ਹੀ ਸਿੱਖਣਾ ਸਟਾਰਟ ਕਰਨਾ ਹੈ ਕਿ ਪੈਸਾ ਕਿਵੇਂ ਕਮਾਈਦਾ ਹੈ। ਨੰਬਰ 2, ਤੁਸੀਂ ਆਪਣੀ ਅਰਲੀਐਸਟ ਏਜ ਵਿੱਚ ਹੀ ਅਮੀਰ ਕਿਵੇਂ ਬਣਨਾ ਹੈ, ਇਹ ਸਿੱਖਣਾ ਹੈ। ਤੁਸੀਂ ਸਿੱਖਣਾ ਹੈ ਕਿ ਆਪਣੀ ਅਰਲੀਐਸਟ ਏਜ ਵਿੱਚ ਬਹੁਤ ਜ਼ਿਆਦਾ ਰਿਚ ਕਿਵੇਂ ਬਣਿਆ ਜਾ ਸਕਦਾ ਹੈ। ਤੁਸੀਂ ਉਹਨਾਂ ਪੁਆਇੰਟਸ ਤੇ ਕੰਮ ਕਰਨਾ ਹੈ। ਜਦੋਂ ਤੁਹਾਡੇ ਬਾਕੀ ਦੇ ਰੈਟ ਕਿਸੇ ਐਗਜ਼ਾਮ ਦੀ ਤਿਆਰੀ ਕਰ ਰਹੇ ਹੋਣ, ਜਾਂ ਮਤਲਬ ਉਹਨਾਂ ਦੀ ਉਮਰ 25, 26, 27 ਸਾਲ ਦੀ ਹੋਵੇ, ਉਦੋਂ ਤੱਕ ਤੁਸੀਂ ਅਮੀਰ ਬਣ ਜਾਣਾ ਹੈ। ਤੁਸੀਂ 5 ਸਾਲ ਤੱਕ ਅਮੀਰ ਬਣ ਸਕਦੇ ਹੋ ਕਿਸੇ ਵੀ ਸਕਿੱਲ ਨੂੰ ਮਾਸਟਰ ਕਰਕੇ। ਪੁਆਇੰਟ ਨੰਬਰ 3, ਤੁਸੀਂ ਸਿੱਖਣਾ ਹੈ ਕਿ ਤੁਹਾਡਾ ਇੰਟਰਸਟ ਕੀ ਹੈ, ਉਹ ਕਿਹੜੀ ਸਕਿੱਲ ਹੈ ਜਿਸ ਨੂੰ ਤੁਸੀਂ ਮਾਸਟਰ ਕਰ ਸਕਦੇ ਹੋ, ਕਿਉਂਕਿ ਪੈਸਾ ਸਕਿੱਲ ਨੂੰ ਮਾਸਟਰ ਕਰਕੇ ਬਣਾਇਆ ਜਾ ਸਕਦਾ ਹੈ। ਜੇਕਰ ਤੁਹਾਡੇ ਕੋਲ ਕੋਈ ਐਸੀ ਸਕਿੱਲ ਹੈ ਜਿਸ ਨਾਲ ਤੁਸੀਂ ਬਾਕੀ ਲੋਕਾਂ ਦੀ ਪ੍ਰੋਬਲਮ ਸੋਲਵ ਕਰ ਸਕਦੇ ਹੋ, ਤਾਂ ਬਦਲੇ 'ਚ ਤੁਹਾਨੂੰ ਇੰਨਾ ਜ਼ਿਆਦਾ ਪੈਸਾ ਮਿਲੇਗਾ ਕਿ ਜਿੰਨਾ ਪੈਸਾ ਤੁਸੀਂ ਆਪਣੇ ਇੱਕ ਮੰਥ ਜਾਂ ਇੱਕ ਸਾਲ ਵਿੱਚ ਕਮਾਓਗੇ, ਉਨਾ ਪੈਸਾ ਤੁਸੀਂ ਸਾਰੀ ਜ਼ਿੰਦਗੀ ਜੌਬ ਕਰਕੇ ਨਹੀਂ ਕਮਾ ਸਕਦੇ। ਇਸ ਕਰਕੇ ਪੈਸਾ ਸਕਿੱਲ ਦੁਆਰਾ ਕਮਾਇਆ ਜਾ ਸਕਦਾ ਹੈ। ਪੁਆਇੰਟ ਨੰਬਰ 4, ਬਰੂਸ ਲੀ ਨੇ ਕਿਹਾ ਸੀ ਕਿ ਮੈਂ ਉਸ ਇਨਸਾਨ ਤੋਂ ਨਹੀਂ ਡਰਦਾ ਜਿਸ ਨੂੰ ਹਜ਼ਾਰਾਂ ਕਿਕਸ ਆਉਂਦੀਆਂ ਹਨ, ਬਲਕਿ ਮੈਂ ਉਸ ਇਨਸਾਨ ਤੋਂ ਡਰਦਾ ਜਿਸ ਨੇ ਇੱਕ ਕਿੱਕ ਨੂੰ ਹਜ਼ਾਰਾਂ ਵਾਰ ਪ੍ਰੈਕਟਿਸ ਕੀਤਾ ਹੈ, ਜਿਸ ਨੇ ਉਸ ਕਿੱਕ ਨੂੰ ਮਾਸਟਰ ਕਰ ਲਿਆ ਹੈ। ਮਤਲਬ ਕਿ ਜੇਕਰ ਤੁਹਾਡੇ ਕੋਲ ਕੋਈ ਸਕਿੱਲ ਹੈ ਜਿਸ ਨੂੰ ਤੁਸੀਂ ਮਾਸਟਰ ਕਰ ਲਿਆ ਹੈ, ਤਾਂ ਉਸ ਤੋਂ ਤੁਸੀਂ ਬਹੁਤ ਜ਼ਿਆਦਾ ਪੈਸਾ ਕਮਾ ਸਕਦੇ ਹੋ, ਬਹੁਤ ਜ਼ਿਆਦਾ। ਇਸ ਲਈ ਜੇਕਰ ਤੁਸੀਂ ਕਿਸੇ ਸਕਿੱਲ ਨੂੰ ਮਾਸਟਰ ਕਰ ਲਿਆ ਹੈ, ਤਾਂ ਤੁਸੀਂ ਬਹੁਤ ਜ਼ਿਆਦਾ ਰਿਚ ਬਣ ਸਕਦੇ ਹੋ। ਇਹ ਹੈ ਉਸ ਸਕਿੱਲ ਦੀ ਪਾਵਰ, ਉਸ ਸਕਿੱਲ ਦੀ ਵੈਲਿਊ। ਪੁਆਇੰਟ ਨੰਬਰ 5, ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਕਿਹਾ ਹੈ ਕਿ ਆਪਣੀ ਅਰਲੀਐਸਟ ਏਜ ਵਿੱਚ ਅਮੀਰ ਬਣੋ, ਕਿਉਂ? ਤੁਸੀਂ ਤਾਂ ਆਪਣੀ 30 40 ਸਾਲ ਦੀ ਉਮਰ ਵਿੱਚ ਅਮੀਰ ਬਣ ਸਕਦੇ ਹੋ, 50 ਸਾਲ ਦੀ ਉਮਰ ਵਿੱਚ ਵੀ ਅਮੀਰ ਬਣ ਸਕਦੇ ਹੋ। ਜੋ ਪੋਟੈਂਸ਼ੀਅਲ ਤੁਹਾਡੇ ਵਿੱਚ 18 19 ਉਮਰ ਦੇ ਸਾਲ ਵਿੱਚ ਸੀ, ਉਹ ਪੋਟੈਂਸ਼ੀਅਲ ਤੁਹਾਡੇ ਵਿੱਚ 29 30 ਸਾਲ ਦੀ ਉਮਰ ਵਿੱਚ ਨਹੀਂ ਰਹਿਣਾ। ਜੇਕਰ ਤੁਸੀਂ ਅਜੇ ਵੀ ਇਹ ਨਹੀਂ ਸਿੱਖ ਸਕੇ ਕਿ ਪੈਸਾ ਕਿਵੇਂ ਕਮਾਈਦਾ ਹੈ, ਤੁਸੀਂ ਕੁਝ ਵੀ ਅਚੀਵ ਨਹੀਂ ਕਰ ਸਕੇ, ਤਾਂ ਤੁਹਾਡੇ ਵਿੱਚ ਉਸ ਸਮੇਂ ਜੁਰਤ ਖਤਮ ਹੋ ਜਾਏਗੀ ਕੁਝ ਨਵਾਂ ਸਿੱਖਣ ਦੀ। ਤੁਸੀਂ ਕਿਸੇ ਚੀਜ਼ ਵਿੱਚੋਂ ਫੇਲ ਹੋਵੋਗੇ ਤਾਂ ਤੁਸੀਂ ਹਾਰ ਮੰਨ ਕੇ ਉੱਥੇ ਹੀ ਬੈਠ ਜਾਵੋਗੇ। ਤੁਸੀਂ ਬਾਰ-ਬਾਰ ਫੇਲ ਹੋਣਾ ਨਹੀਂ ਚਾਹੋਗੇ ਤੇ ਇਸ ਲਈ ਤੁਹਾਨੂੰ ਸਰਵਾਈਵ ਕਰਨ ਲਈ ਕੁਝ ਨਾ ਕੁਝ ਤਾਂ ਕਰਨਾ ਪਵੇਗਾ। ਇਸ ਲਈ ਤੁਸੀਂ ਉਹੀ ਕੰਮ ਕਰੋਗੇ ਜੋ ਤੁਸੀਂ ਨਹੀਂ ਕਰਨਾ ਚਾਹੁੰਦੇ ਸੀ। ਤੁਸੀਂ ਸਾਰੀ ਜ਼ਿੰਦਗੀ ਉਹੀ ਜੌਬ ਕਰੋਗੇ ਜੋ ਜੌਬ ਤੁਸੀਂ ਨਹੀਂ ਕਰਨਾ ਚਾਹੁੰਦੇ ਸੀ। ਇਸ ਲਈ ਆਪਣੀ ਅਰਲੀਐਸਟ ਏਜ ਵਿੱਚ ਹੀ ਕੁਝ ਨਵਾਂ ਸਿੱਖੋ, ਉਸ ਵਿੱਚੋਂ ਫੇਲ ਹੋ, ਨਵਾਂ ਸਿੱਖੋ, ਉਸ ਵਿੱਚੋਂ ਫੇਲ ਹੋ। ਖੁਦ ਤੇ ਐਕਸਪੈਰੀਮੈਂਟ ਕਰੋ, ਖੁਦ ਦਾ ਇੰਟਰਸਟ ਫਾਈਂਡ ਕਰੋ।
ਕਿਉਂਕਿ ਤੁਸੀਂ ਇੰਨੀ ਜਲਦੀ ਸਕਸੈਸਫੁਲ ਤਾਂ ਹੋਣ ਨਹੀਂ ਲੱਗੇ। ਕਿਸੇ ਸਕਿੱਲ ਨੂੰ ਮਾਸਟਰ ਕਰਨ ਵਿੱਚ ਤੁਹਾਨੂੰ 5 ਸਾਲ ਤਾਂ ਲੱਗਣਗੇ ਹੀ। ਤੁਸੀਂ ਬਾਰ-ਬਾਰ ਫੇਲ ਹੋਵੋਗੇ, ਬਾਰ-ਬਾਰ ਸਿੱਖੋਗੇ, ਤਾਂ ਹੀ ਤੁਸੀਂ ਬਹੁਤ ਜ਼ਿਆਦਾ ਰਿਚ ਬਣ ਸਕੋਗੇ। ਕਿਉਂਕਿ ਜੇਕਰ ਤੁਹਾਡੀ ਉਮਰ ਚਲੀ ਗਈ, ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੋਣੀ। ਉਸ ਸਮੇਂ ਤੁਹਾਡੇ ਕੋਲ ਮਜਬੂਰੀ ਹੋਏਗੀ ਤੇ ਤੁਸੀਂ ਨਾ ਚਾਹ ਕੇ ਵੀ ਇਸ Rat Race ਦਾ ਹਿੱਸਾ ਬਣੋਗੇ। ਇਸ ਲਈ ਤੁਹਾਡੇ ਕੋਲ ਹੁਣ ਟਾਈਮ ਹੈ ਕਿ ਤੁਸੀਂ ਇਸ Rat Race ਨੂੰ Escape ਕਰ ਸਕਦੇ ਹੋ। ਅਦਰ ਦੈਨ ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੋਵੇਗੀ, ਤੁਹਾਡੇ ਕੋਲ ਸਿਰਫ ਮਜਬੂਰੀ ਹੋਏਗੀ ਕੁਝ ਕਰਨ ਦੀ। ਤੇ ਇਸ ਵੀਡੀਓ the and ਮੈਂ ਇਹਨਾਂ ਸ਼ਬਦਾਂ ਨਾਲ ਕਰਨਾ ਚਾਹਾਂਗਾ ਕਿ ਮਨੀ ਹੀਸਟ ਵੈਬ ਸੀਰੀਜ਼ ਵਿੱਚ ਪ੍ਰੋਫੈਸਰ ਨੇ ਕਿਹਾ ਸੀ, ਆਮ ਤੌਰ ਤੇ ਲੋਕ ਸਾਲਾਂ ਤੱਕ ਪੜ੍ਹਾਈ ਕਰਦੇ ਹਨ, ਫਿਰ ਸਾਰੀ ਜ਼ਿੰਦਗੀ ਗੋਲੂ ਦੇ ਬੈਲ ਦੀ ਤਰ੍ਹਾਂ ਮਰਦੇ ਰਹਿੰਦੇ ਹਨ, ਬਸ ਇੱਕ ਟੁੱਚੀ ਜੀ ਸੈਲਰੀ ਕਮਾਉਣ ਦੇ ਲਈ। ਤਾਂ 5 ਮਹੀਨੇ ਕੀ ਹਨ? ਮੈਂ ਇਸ Plan ਦੇ ਬਾਰੇ ਬਰਸਾਂ ਤੋਂ ਸੋਚ ਰਿਹਾ, ਇਸ ਤੋਂ ਬਾਅਦ ਮੈਂ ਕਦੇ ਕੰਮ ਨਹੀਂ ਕਰਾਂਗਾ।